ਜਗਾ ਦੋਵਾਂ ਮੋਰਚਿਆਂ ਵੱਲੋਂ ਦਿੱਲੀ ਅੰਦੋਲਨ ਦੋ ਚੱਲ ਰਿਹਾ ਹੈਗਾ ਉਹ ਨੂੰ 132ਵਾਂ ਦਿਨ ਲਗਭਗ ਉੱਥੇ ਹੋ ਗਿਆ ਅਰ ਲਗਭਗ 13 ਫਰਵਰੀ ਤੋਂ ਪਹਿਲਾਂ 6 ਦਿਨ ਸਰਕਾਰ ਨੇ ਕੰਧਾ ਕੱਢ ਕੇ ਸਾਰੇ ਰਾਹ ਜਿਹੜੇ ਆ ਰੋਕੇ ਹੋਏ ਆ ਅਸੀਂ ਉਦੋਂ ਤੋਂ ਕਹਿ ਰਹੇ ਆ ਵੀ ਰਾਹ ਖੋਲੇ ਜਾਣ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੰਜਾਬ ਦੇ ਵਪਾਰੀ ਆਮ ਲੋਕਾਂ ਨੂੰ ਬਹੁਤ ਤਕਲੀਫ ਹੋ ਰਹੀ ਆ ਔਰ ਜਿਵੇਂ ਤੁਹਾਨੂੰ ਪਤਾ ਸੀ ਪਾਜਪਾ ਦੇ ਕੁਝ ਲੋਕ ਕਹਿੰਦੇ ਸੀ ਵੀ 2 ਜੂਨ ਤੋਂ ਬਾਅਦ ਇਹਨਾਂ ਨਾਲ ਨਿਬੜਾਂਗੇ ਔਰ ਉਹ ਸੱਚ ਸਾਬਤ ਹੋਇਆ ਬੇਸ਼ੱਕ ਜੂਨ ਹੀ ਚੱਲ ਰਿਹਾ ਪਾਜਪਾ ਦੇ ਗੁੰਡੇ ਪਾਜਪਾ ਦੇ ਸਮਰਥਕ ਕੁਝ ਆਮ ਆਦਮੀ ਦੇ ਸਮਰਥਕ ਜਿਹੜੇ ਆ ਪਾਜਪਾ ਦੇ ਖਾਸ ਕਰਕੇ ਔਰ ਮਾਈਨਿੰਗ ਮਾਫੀਆ ਜਿਹੜਾ ਅੱਜ ਸ਼ੰਭੂ ਵਾਲੀ ਸਟੇਜ ਤੇ ਸ਼ੰਭੂ ਸਟੇਜ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਹੈਗਾ ਅਰ ਜਿਹੜੀ ਭਗਵੰਤ ਮਾਨ ਦੀ ਪੁਲਸਾ ਮੂਕ ਦਰਸ਼ਨ ਬਣੀ ਰਹੀ ਆ ਕਿ ਭਗਵੰਤ ਮਾਨ ਦੀ ਸ਼ਹਿਰ ਤੇ ਸਾਰਾ ਕੁਝ ਹੋ ਰਿਹਾ ਹੈਗਾ ਔਰ ਤੁਹਾਨੂੰ ਪਤਾ ਹੋਊਗਾ ਪਿਛਲਾ ਦਿੱਲੀ ਅੰਦੋਲਨ ਦੋ ਉੱਥੇ ਵੀ ਸਿੰਘੂ ਦੀ ਸਟੇਜ ਤੇ ਪਾਜਪਾ ਦੇ ਗੁੰਡਿਆਂ ਨੇ ਜਿਹੜਾ ਵਾ 100 150 ਬੰਦਾ ਉੱਥੇ ਆ ਕੇ ਫੋਰਸ ਤੇ ਹੁੰਦਿਆਂ ਜਿਵੇਂ ਹਮਲਾ ਕੀਤਾ ਸੀ ਤੁਹਾਨੂੰ ਪਤਾ ਹੀ ਹੈਗਾ ਵਾ ਇੱਥੇ ਸਿਕਿਉਰਟੀ ਹੈਗੀ ਪੰਜਾਬ ਪੁਲਿਸ ਦੀ ਤੋਂ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਨ੍ਹਾਂ ਨੂੰ ਭਾਜਪਾ ਪਸੰਦ ਆ ਵੀ ਜੇ ਇਹ ਪੰਜਾਬ ਚ ਆ ਕੇ ਇਹ ਮੰਦਰਾਂ ਤੇ ਗੁਰਦੁਆਰਿਆਂ ਦੇ ਨਾਂ ਤੇ ਭਿੰਣਗੇ ਤੁਹਾਨੂੰ ਇਹ ਜਾਤਾਂ ਦੇ ਨਾਂ ਤੇ ਲੜਾਉਣਗੇ ਅਰ ਕਿਉਂਕਿ ਇਹ ਇੰਡੀਆ ਲੈਵਲ ਤੇ ਹਾਰ ਕੇ ਹੈਗੇ ਆ ਪੰਜਾਬ ਚ ਇਹਨਾਂ ਨੂੰ ਕੋਈ ਸੀਟ ਨਹੀਂ ਮਿਲੀ ਹੈਗੀ ਅਰ ਇਹ ਚੱਲ ਰਿਹਾ ਅੰਦੋਲਨ ਜਦੋਂ ਲਗਾਤਾਰ ਅੱਗੇ ਜਾ ਰਿਹਾ ਹੁਣ ਇਹਨਾਂ ਨੂੰ ਲੱਗਦਾ ਵਾ ਵੀ ਇਹ ਮੰਗਾ ਮੰਨ ਤੋਂ ਬਿਗਾਰੇ ਇਹਨਾਂ ਕੋਈ ਗੁਜ਼ਾਰਾ ਨਹੀਂ ਹੈਗਾ ਫਿਰ ਆਪਦੇ ਸਮਰਥਕ ਅਸੀਂ ਕੱਲੇ-ਕੱਲੇ ਦੀ ਫੋਟੋ ਅਰ ਪਿੰਡਾਂ ਤੋਂ شناخت ਕਰਵਾ ਦੇਾਂਗੇ ਇਹ ਬੰਦਿਆਂ ਨੇ ਜੋ ਕੁਝ ਕੀਤਾ ਆ ਜਾ ਕੇ ਸ਼ੰਭੂ ਬਾਰਡਰ ਤੇ ਇਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ ਪਵਾਦ ਦੇ ਲੋਕ ਨੇ ਇਹ 13 ਫਰਵਰੀ ਤੋਂ ਹੀ ਲੰਗਰ ਵਰਤਾ ਰਹੇ ਨੇ ਜਿੰਨਾ ਉਹਨਾਂ ਦਾ ਸਹਿਯੋਗ ਆ ਉਹਦਾ ਕੋਈ ਦਿਨ ਦਿੱਤਣ ਜਾ ਸਕਦਾ ਇਹ ਸਥਾਨਕ ਲੋਕਾਂ ਤੇ ਨਾਤਾ ਦੇ ਪਾਛਪਾ ਦੇ ਗੁੰਡੇ ਜੋ ਕੁਝ ਕਰ ਰਹੇ ਨੇ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾੁੰਦੇ ਆ ਕੋਈ ਦਮੀਆਂ ਲਾਸ਼ਾਂ ਟਕਰਾ ਕੇ ਆਪ ਬੁਝਾਉਣ ਦਾ ਇਰਾਦਾ ਹੁਣ ਪਾਛਪਾ ਦਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ ਤੁਹਾਡੀ ਸਿਕਿਉਰਿਟੀ ਹੈ ਤੁਸੀਂ ਪੁੱਛੋ ਆਪਦੇ ਐਸਐਸਪੀ ਨੂੰ ਉਹ ਕਿੱਥੇ ਆ ਏਡੇ ਵੱਡੇ ਅੰਦੋਲਨ ਦੀ ਰਾਖੀ ਕਰਦੀ ਤੁਸੀਂ ਕਿੱਥੇ ਹੈਗੇ ਜੇ ਜਾਂ ਤੁਹਾਡੀ ਇੰਟੈਲੀਜੈਂਸੀ ਨੂੰ ਪਤਾ ਸੀ ਫਿਰ ਤੁਸੀਂ ਕਿਉਂ ਨਹੀਂ ਕਲਮ ਚੱਕੇ ਹੈਗੇ ਸੋ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਆ ਲੋਕਲ ਪੌਧੀਆਂ ਨੂੰ ਬੇਨਤੀ ਕਰਦੇ ਅੱਗੇ ਆਓ ਔਰ ਮੋਰਚੇ ਵਿੱਚ ਪਹੁੰਚੋ ਆਕਵਾ ਨੂੰ ਬੇਨਤੀ ਕਰ ਰਹੇ ਹਾਂ ਇਹ ਸਾਹਮਲੇ ਦਾ ਪਾਜਪਾ ਮੋਦੀ ਦੀ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਬਿਲਕੁਲ ਡਰਨ ਦੁਰਨ ਵਾਲੇ ਨਹੀਂ ਹੈਗੇ ਹਰੇ ਪਾਜਪਾ ਪਹਿਲਾਂ ਵੀ ਚਾਲ ਚੱਲਦੇ ਨਹੀਂ ਪਹਿਲਾਂ ਵੀ ਇਹਨਾਂ ਦੇ ਮੂੰਹ ਭੰਨੇ ਆ ਅੱਗੇ ਵੀ ਮੂੰਹ ਭੰਨਾਂਗੇ ਔਰ ਹੁਣ ਪਾਜਪਾ ਮੋਦੀ ਸਰਕਾਰ ਆਪ ਤੇ ਚੰਨਣਾ ਤੇ ਪਹਿਲਾਂ ਵੀ ਜਦੋਂ ਆਏ ਸੀ ਮੀਡੀਆ ਨਾਲ ਸੀਗਾ ਅਰਸੂਖਾਲਿਆ ਨਾਲ ਮੀਡੀਆ ਹੁੰਦਾ ਵਾ ਅਸੀਂ ਕੋਈ ਇਤਰਾਜ਼ ਨਹੀਂ ਕਰਦੇ ਮੀਡੀਆ ਤੇ ਹੁਣ ਇੰਨਾ ਚੈਨਲਾਂ ਤੇ ਪਰਸਪੈਕਸ਼ਨ ਬਣਾਉਂਦਾ ਜਨਮ ਕੀਤਾ ਜਾਊਗਾ ਅਰ ਜੋ ਪੱਖਪਾਤ ਦਾ ਮੀਨਸਟ੍ਰੀਮ ਮੀਡੀਆ ਵੇ ਬਖਾਲੂਗਾ ਜੂਪੀ ਦੇ ਵਿੱਚ ਜਿਹੜੀ ਪ੍ਰਧਾਨ ਮੰਤਰੀ ਦੀ ਗੱਡੀ ਤੇ ਜੁੱਤੀ ਵੱਜੀ ਉਹਨੂੰ ਕਿਸੇ ਮੀਡੀਆ ਨੇ ਨਹੀਂ ਬਖਾਲਿਆ ਹੈਗਾ ਕੁਝ ਚੰਨ ਨਿਰਪੱਖ ਖਬਰਾਂ ਤੋਂ ਇਲਾਵਾ ਇਸ ਕਰਕੇ ਸਾਜ਼ਿਸ਼ ਰਚੀ ਜਾਇਆ ਕਿਸਾਨੋ ਮਜ਼ਦੂਰੋ ਤਗੜੇ ਹੋ ਜਾਓ ਅਸੀਂ ਇਹ ਇਹਦਾ ਇਹਦਾ ਜਵਾਬ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ ਆਪਣੇ ਵੱਲੋਂ ਸ਼ਾਂਤੀ ਬਣਾ ਕੇ ਰੱਖਣੀ ਆ ਔਰ ਔਰ ਦੇਖੋ ਉਹਨਾਂ ਨੇ ਸਮੇਂ ਵਿੱਚ ਕਿਵੇਂ ਇਸ ਦਾ ਗੱਲਾਂ ਦਾ ਜਵਾਬ ਦਿੰਨੇ ਆ ਹਰਿਆਣਾ ਔਰ ਮਹਾਰਾਸ਼ਟਰ ਦੇ ਲੋਕ ਪਾਛਪਾ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਗੇ ਧੰਨ